Prime Asia T V ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime Time programme ਵਿੱਚ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਇੱਕ ਤਾਂ ਉਹਦੇ ਵਿੱਚ ਜ਼ਿਕਰ ਹੁਣ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਦਾ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਖਬਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ, ਲੋਕਾਂ ਤੋਂ ਸੁਣਨੇ ਨੂੰ ਮਿਲ ਰਹੀਆਂ ਨੇ। ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚੀ ਹੈ, ਮਦਦ ਬਹੁਤ ਘਰਾਂ ਦੀ ਹੋਈ ਹੈ, ਪਰ ਹੁਣ ਦੋਸ਼ ਜਿਸ ਹਿਸਾਬ ਦੇ ਲੱਗਦੇ ਆ, ਲੁੱਟ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਸਮਾਜ ਸੇਵੀ ਸੰਸਥਾਵਾਂ ਨੂੰ ਥੋੜ੍ਹੇ ਦਿਨ ਲਈ ਰੁਕ ਜਾਣਾ ਚਾਹੀਦਾ ਹੈ। ਹਾਲਾਤ ਜ਼ਮੀਨੀ ਪੱਧਰ ਤੇ ਖਰਾਬ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਫਸਲਾਂ ਬਰਬਾਦ ਹੋ ਗਈਆਂ, ਅਸਲ ਦੇ ਵਿੱਚ ਬਾਂਹ ਉਹਨਾਂ ਦੀ ਫੜਨ ਦੀ ਜ਼ਰੂਰਤ ਹੈ। ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਕੀ ਸੱਚਮੁੱਚ ਹੀ ਜਿਹੜੇ ਦੋਸ਼ ਲੱਗ ਰਹੇ ਸਹੀ ਹੈ, ਇਸ ਤੇ ਗੱਲਬਾਤ ਕਰਨੀ ਹੈ। ਗੱਲਬਾਤ ਹਰਿਆਣੇ ਦੀ ਵੀ ਕਰਾਂਗੇ। ਹਰਿਆਣੇ ਦੇ ਵਿੱਚ ਹੜ੍ਹਾਂ ਨੇ ਇੰਨੀ ਮਾਰ ਮਾਰੀ ਨਹੀਂ, ਪਰ ਉੱਥੇ ਦੱਸਿਆ ਜਾ ਰਿਹਾ ਹੈ ਕਿ ਉਨੱਤੀ ਲੱਖ ਏਕੜ ਫਸਲ ਬਰਬਾਦ ਹੋ ਗਈ। ਕਿਸਾਨ ਯੂਪੀ ਦੇ, ਰਾਜਸਥਾਨ ਦੇ, ਫਸਲ ਹਰਿਆਣੇ ਦੀ, ਫਾਇਦਾ ਕੌਣ ਲੈ ਕੇ ਚੱਲਾ? ਇਹਦੇ ਚਰਚੇ ਕਈ ਤਰ੍ਹਾਂ ਦੇ ਹੈ। ਉਧਰ ਜੀਐਸਟੀ ਦੀ ਗੱਲ ਵੀ ਕਰਨੀ ਹੈ, ਕਿਉਂਕਿ ਸਰਕਾਰ ਨੇ ਜਿਹੜੀਆਂ ਸਲੈਬ ਆ ਜੀਐਸਟੀ ਦੀਆਂ ਉਹ ਘਟਾ ਦਿੱਤੀਆਂ, ਟੈਕਸ ਸਲੈਬਾਂ ਦੇ ਵਿੱਚ ਪਰਿਵਰਤਨ ਕਰ ਦਿੱਤਾ। ਕਿਹੜੇ ਲੋਕਾਂ ਨੂੰ ਫਾਇਦਾ ਹੋਣਾ, ਕਿੰਨਾ ਕੁ ਫਾਇਦਾ ਹੋਣਾ, ਕੀ ਕੀ ਸਸਤਾ ਹੋ ਰਿਹਾ, ਇਸ ਤੇ ਵੀ ਝਾਤ ਜ਼ਰੂਰ ਮਾਰਾਂਗੇ। ਸ਼ੁਰੂਆਤ ਹੜ੍ਹਾਂ ਤੋਂ ਕਰਦੇ ਹਾਂ। ਮੌਨਸੂਨ ਚਲੀ ਗਈ, ਅੱਜ ਖਬਰਾਂ ਨੇ ਕਿ Punjab ਦੇ ਕੁਝ ਕੁ ਥਾਵਾਂ ਤੇ ਹਲਕੀ ਜਿਹੀ ਬਾਰਿਸ਼ ਹੋ ਸਕਦੀ ਹੈ, ਕੁਝ ਕੁ ਥਾਵਾਂ ਤੇ, ਬਾਕੀ ਮੌਸਮ ਬਿਲਕੁਲ ਠੀਕ ਹੈ। ਚਲੋ ਮੌਨਸੂਨ ਨੇ ਇਸ ਵਾਰ ਵਾਹਵਾ ਨੁਕਸਾਨ ਕੀਤਾ, ਫਸਲਾਂ ਦਾ ਨੁਕਸਾਨ ਹੋਇਆ, ਇਨਸਾਨਾਂ ਦਾ ਨੁਕਸਾਨ ਹੋਇਆ, ਕਈਆਂ ਦੇ ਘਰ ਢਹਿ ਗਏ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਕੇ ਜਾਂਦੀ ਜਾਂਦੀ ਮੌਨਸੂਨ ਕੰਮ ਖਰਾਬ ਕਰ ਸਕਦੀ ਹੈ। ਅਸੀਂ ਇੱਕ ਹਫ਼ਤੇ ਤੋਂ ਖਬਰਾਂ ਦੇਖ ਰਹੇ ਹਾਂ, ਕਦੀ ਉੱਤਰਾਖੰਡ ਤੋਂ ਖਬਰ ਆ ਰਹੀ ਹੈ, ਕਦੀ ਹਿਮਾਚਲ ਪ੍ਰਦੇਸ਼ ਤੋਂ। ਬੱਦਲ ਫਟੇ, ਮੌਤਾਂ ਹੋਈਆਂ, ਕਿਤੇ ਥਾਂ ਤੇ ਸੱਤ ਬੰਦੇ ਮਰ ਗਏ, ਕਿਤੇ ਤਿੰਨ ਮਰ ਗਏ। ਬੰਦਾ ਤੇ ਇੱਕ ਵੀ ਮਰਦਾ, ਨੁਕਸਾਨ ਪਰਿਵਾਰ ਦਾ ਬਹੁਤ ਹੁੰਦਾ ਹੈ। ਪਰ ਹੁਣ ਜਦੋਂ ਇਹ ਖਬਰਾਂ ਨੇ ਕੁਝ ਦਿਨ ਤੱਕ ਸਥਿਤੀ ਸਾਰੀ ਠੀਕ ਹੋ ਜਾਣੀ ਹੈ, ਕਿ ਵਾਕਈ ਸਾਰਾ ਕੁਝ ਠੀਕ ਹੋ ਜਾਏਗਾ? ਮੀਂਹ ਤੋਂ ਕਹਿ ਸਕਦੇ ਰਾਹਤ ਮਿਲ ਜਾਣੀ ਹੈ, ਪਰ ਹਾਲਾਤ ਇੰਨੀ ਜਲਦੀ ਸੌਖੇ ਹੁੰਦੇ ਨਜ਼ਰ ਨਹੀਂ ਆ ਰਹੇ। Punjab ਦੇ ਦੋ ਹਜ਼ਾਰ ਪੰਜ ਸੌ ਪਚਵੰਜਾ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਛਿਆਨਵੇਂ ਪਿੰਡ ਅੰਮ੍ਰਿਤਸਰ ਦੇ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਹੋਏ। ਇਹਦੇ ਵਿੱਚ ਬਰਨਾਲੇ ਦੇ ਇੱਕ ਸੌ ਇੱਕੀ, ਬਠਿੰਡੇ ਦੇ ਇੱਕੀ ਪਿੰਡ, ਫਰੀਦਕੋਟ ਦੇ ਪੰਦਰਾਂ ਪਿੰਡ ਪਾਣੀ ਦੇ ਵਿੱਚ ਡੁੱਬੇ, ਫਾਜ਼ਿਲਕਾ ਦੇ ਇੱਕ ਸੌ ਗਿਆਰਾਂ ਪਿੰਡ, ਫਿਰੋਜ਼ਪੁਰ ਦੇ ਇੱਕ ਸੌ ਅੱਠ, ਗੁਰਦਾਸਪੁਰ ਦੇ ਸਭ ਤੋਂ ਵੱਧ ਤਿੰਨ ਸੌ ਤਰਤਾਲੀ ਪਿੰਡ ਪ੍ਰਭਾਵਿਤ ਹੋਏ, ਹੁਸ਼ਿਆਰਪੁਰ ਦੇ ਤਿੰਨ ਸੌ ਪੰਜਾਹ ਪਿੰਡ, ਜ਼ਿਲ੍ਹਾ ਜਲੰਧਰ ਦੇ ਤਰਿਆਨਵੇਂ, ਕਪੂਰਥਲੇ ਦੇ ਇੱਕ ਸੌ ਉਣੰਜਾ, ਲੁਧਿਆਣੇ ਦੇ ਇੱਕ ਸੌ ਇਕੱਤੀ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ। ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਕਿਸੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ, ਕਿਸੇ ਪਿੰਡ ਦੇ ਵਿੱਚ ਠੀਕ ਠੀਕ ਹਾਲਾਤ ਰਹੇ, ਪਰ ਜਿਹੜੇ ਘਰਾਂ ਦੇ ਵਿੱਚ ਪਾਣੀ ਵੜਿਆ, ਪਾਣੀ ਸਾਫ਼ ਹੋ ਰਿਹਾ, ਜਿਨ੍ਹਾਂ ਘਰਾਂ ਚੋਂ ਪਾਣੀ ਕੱਢਿਆ ਗਿਆ, ਹੁਣ ਉੱਥੇ ਹਾਲਾਤ ਜਿਸ ਹਿਸਾਬ ਦੇ ਬਣ ਰਹੇ ਨੇ, ਇਹ ਬੜੀ ਤਰਸਯੋਗ ਸਥਿਤੀ ਬਣ ਗਈ ਹੈ। ਇਹ ਲੋਕ ਇਸ ਤਰ੍ਹਾਂ ਦੇ ਸੀ ਨਹੀਂ ਜਿਹੜੇ ਤਰਸ ਦੇ ਪਾਤਰ ਬਣ ਗਏ। ਇਹਨਾਂ ਦੇ ਵਿੱਚੋਂ ਕਿਸੇ ਦੀ ਵੀਹ ਏਕੜ ਜ਼ਮੀਨ, ਕਿਸੇ ਦੀ ਚਾਰ ਕਿੱਲੇ, ਕਿਸੇ ਦੀ ਪੰਜ ਕਿੱਲੇ, ਕੋਈ ਮੱਧ ਵਰਗੀ ਕਿਸਾਨ ਸੀ, ਕਿਸੇ ਦੇ ਕੋਲ ਚੰਗਾ ਸਾਰਾ ਕੁਝ ਸੀ, ਗਹਿਣਾ ਗੱਟਾ, ਜ਼ਮੀਨ, ਸਾਰਾ ਕੁਝ ਠੀਕ ਸੀ। ਪਰ ਹੁਣ ਹਾਲਾਤ ਜਿਹੜੇ ਬਣ ਗਏ ਆ, ਸੋਸ਼ਲ ਮੀਡੀਆ ਜਦੋਂ ਵੀਡੀਓ ਦੇਖਦੇ ਆ ਤਾਂ ਹਾਲਾਤ ਤਰਸਯੋਗ ਨਜ਼ਰ ਆ ਰਹੇ ਨੇ। ਅਸੀਂ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਗਏ, ਬਾਊਪੁਰ ਪਿੰਡ ਦੇ ਵਿੱਚ ਹਾਲਾਤ ਹੁਣ ਵੀ ਠੀਕ ਹੋ ਰਹੇ ਨੇ, ਬੰਨ ਜਿਹੜਾ ਆਰਜ਼ੀ ਤੌਰ ਤੇ ਬੰਨ੍ਹ ਦਿੱਤਾ ਗਿਆ, ਪਰ ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਬਾਂਹ ਕਦੋਂ ਫੜੀ ਜਾਵੇਗੀ? ਸਰਕਾਰ ਨੇ ਤਾਂ ਕਹਿ ਤਾ ਪੰਤਾਲੀ ਦਿਨ ਦੇ ਵਿੱਚ ਮੁਆਵਜ਼ਾ ਦੇਵਾਂਗੇ, ਪਰ ਲੋਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਦੋ ਹਜ਼ਾਰ ਉੱਨੀ ਵਿੱਚ ਨਹੀਂ ਮਿਲਿਆ, ਤੇਈ ਦੇ ਵਿੱਚ ਕੁਛ ਨਹੀਂ ਮਿਲਿਆ, ਹੁਣ ਸਾਨੂੰ ਕਾਹਦੀ ਆਸ ਹੈ? ਪਰ ਇੱਕ ਆਸ ਹੈ ਕਿ ਵਿਦੇਸ਼ਾਂ ਵਿੱਚ ਬੈਠੇ ਭੈਣ ਭਰਾ ਉਹਨਾਂ ਦੀ ਮਦਦ ਕਰਨਗੇ ਤੇ ਮਦਦ ਕੀਤੀ ਵੀ ਜਾ ਰਹੀ ਹੈ। ਹੁਣ ਜਦੋਂ ਖਬਰਾਂ ਇਹ ਸਾਰੀਆਂ ਆ ਰਹੀਆਂ ਸੀ ਤੇ ਇੱਕ ਖਬਰ ਆਈ ਹੈ ਕਿ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੀਆਂ ਨੇ, ਆ ਖਾਸ ਤੌਰ ਤੇ ਅਜਨਾਲੇ ਵਾਲੇ ਪਾਸੇ ਤੇ ਡੇਰਾ ਬਾਬਾ ਨਾਨਕ ਦੇ ਕੋਲ, ਉੱਥੇ ਰਾਸ਼ਨ ਜਿਸ ਹਿਸਾਬ ਦੇ ਨਾਲ ਟਰਾਲੀ ਲੁੱਟੀ ਗਈ ਤੇ ਟਰੱਕ ਦੇ ਵਿੱਚੋਂ ਸਮਾਨ ਧੋਇਆ ਗਿਆ, ਇਹ ਬੜਾ ਮੰਦਭਾਗਾ ਸੀ। Punjab ਦੇ ਜੇਕਰ ਕਿਸੇ ਪਿੰਡ ਦੇ ਵਿੱਚ ਅਸੀਂ ਦੋ ਹਜ਼ਾਰ ਪੰਜ ਸੌ ਪਚਵੰਜਾ ਪਿੰਡਾਂ ਦੀ ਗੱਲ ਕੀਤੀ ਹੈ, ਸ਼ਾਇਦ ਹੀ ਸ਼ਾਇਦ ਹੀ ਕੋਈ ਪਿੰਡ ਹੋਵੇਗਾ ਜਿੱਥੇ ਤੱਕ ਰਾਹਤ ਸਮੱਗਰੀ ਜਾਂ ਰਾਸ਼ਨ ਨਹੀਂ ਪਹੁੰਚਿਆ। ਪਰ ਫਿਰ ਵੀ ਅਜਿਹੀਆਂ ਹਰਕਤਾਂ ਜਿਹੜੇ ਲੋਕ ਕਰ ਰਹੇ ਆ, ਇਹ ਬੜਾ ਮੰਦਭਾਗਾ, ਨਾ ਕੀਤਾ ਜਾਵੇ ਚੰਗਾ। ਹੁਣ ਕੁਝ ਕੁ ਸਮਾਜ ਸੇਵੀ ਸੰਸਥਾਵਾਂ, ਫੋਨ ਸਾਨੂੰ ਵੀ ਆਉਂਦੇ ਆ, ਤੁਹਾਨੂੰ ਵੀ ਆਉਂਦੇ ਹੋਣਗੇ, ਉਹ ਸੇਵਾ ਕਰਨੀ ਚਾਹੁੰਦੇ ਆ, ਸੇਵਾ ਪਹੁੰਚਾ ਵੀ ਰਹੇ ਆ। ਮੌਜੂਦਾ ਸਮੇਂ ਦੇ ਵਿੱਚ ਜੇ ਕਿਸੇ ਚੀਜ਼ ਦੀ ਸਭ ਤੋਂ ਵੱਧ ਜ਼ਰੂਰਤ ਹੈ ਤਾਂ ਹੁਣ ਉਹਨਾਂ ਲੋਕਾਂ ਦੀ, ਉਹਨਾਂ ਪਰਿਵਾਰਾਂ ਦੀ ਹੈ ਜਿਨ੍ਹਾਂ ਦੀਆਂ ਜ਼ਮੀਨਾਂ ਸੀ ਤੇ ਜ਼ਮੀਨਾਂ ਦੇ ਵਿੱਚ ਜਾਂ ਤਾਂ ਗਾਰ ਹੋ ਗਈ ਹੈ, ਰਿੱਬ ਚੜ੍ਹ ਗਈ ਹੈ, ਰੇਤਾ ਖੇਤਾਂ ਦੇ ਵਿੱਚ ਆ ਗਈ ਹੈ। ਸਰਕਾਰ ਕਹਿ ਰਹੀ ਹੈ ਜਿਸ ਦਾ ਖੇਤ ਉਸ ਦੀ ਰੇਤ, ਪਰ ਇਹ ਨਾਅਰਾ ਤਾਂ ਦੇ ਦਿੱਤਾ, ਪਰ ਇਸੇ ਨਾਅਰੇ ਨੂੰ ਕਿੰਨਾ ਅੱਗੇ ਲਿਜਾਇਆ ਜਾ ਸਕਦਾ ਹੈ? ਕਿਉਂਕਿ ਰਾਜ ਸਭਾ ਮੈਂਬਰ ਜਦੋਂ ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਪਹਿਲਾਂ ਵੀ ਇਹ ਗੱਲ ਕਹੀ ਗਈ ਸੀ, ਪਰ ਜਿਸ ਖੇਤ ਵਿੱਚੋਂ ਰੇਤਾ ਅੱਗੇ ਚਲ ਗਈ ਆ, ਜਿਹਦੇ ਖੇਤ ਵਿੱਚੋਂ ਗਈ ਆ, ਮਾਲਕ ਤਾਂ ਉਹ ਵੀ ਸੀ, ਪਰ ਉਹਦੇ ਹੱਥ ਕੁਝ ਆਉਣਾ ਨਹੀਂ, ਨੁਕਸਾਨ ਤਾਂ ਉਹਦਾ ਵੀ ਹੈ। ਇਹ ਤਾਂ ਲੜਾਈ ਪੈ ਜੂ, ਵਾਕਈ ਇਹ ਲੜਾਈ ਪੈ ਸਕਦੀ ਹੈ।
ਪਰ ਮਸਲਾ ਇਹ ਹੈ ਕਿ ਇਸ ਵੇਲੇ ਸਾਰਿਆਂ ਨੂੰ ਮਿਲ ਜੁਲ ਕੇ ਸਾਥ ਇੱਕ ਦੂਸਰਾ ਦੇਣਾ ਪੈਣਾ। ਬਹੁਤ ਸਾਰੇ ਨੌਜਵਾਨ ਅੱਜ ਦੇਖ ਰਹੇ ਸੀ, ਨਾਭੇ ਤੋਂ ਵੀਹ ਕੁ ਨੌਜਵਾਨ ਟਰੈਕਟਰ ਲੈ ਕੇ ਬਾਊਪੁਰ ਪਿੰਡ ਪਹੁੰਚੇ। ਉੱਥੇ ਉਹਨਾਂ ਨੇ ਖੇਤਾਂ ਦੇ ਵਿੱਚੋਂ ਜਿਹੜੀ ਰੇਤ ਹੈ ਉਹ ਬਾਹਰ ਕੱਢਣ ਦਾ ਕੰਮ ਕੀਤਾ। ਡੇਰਾ ਬਾਬਾ ਨਾਨਕ ਦੇ ਵਿੱਚ ਵੀ ਚਾਹੇ ਘੋਨੇ ਵਾਲਾ ਬੰਨ ਹੈ, ਉੱਥੇ ਵੀ ਕੰਮ ਚੱਲਦਾ ਪਿਆ ਰਾਹਤ ਦਾ। ਹੋਰ ਵੀ ਕਈ ਥਾਵਾਂ ਤੇ Punjab ਤੋਂ ਨੌਜਵਾਨ ਪਹੁੰਚ ਰਹੇ ਹੈ। ਹੁਣ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਦੂਸਰੀ ਚੀਜ਼, ਬਹੁਤ ਸਾਰੇ ਲੋਕ ਜਿਨ੍ਹਾਂ ਦੇ ਘਰ ਢਹਿ ਗਏ, ਪਰ ਇਸ ਤੋਂ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੇ ਘਰਾਂ ਵਿੱਚ ਤਰੇੜਾਂ ਪੈ ਗਈਆਂ। ਉਹ ਡਿੱਗੇ ਘਰ ਤੋਂ ਵੀ ਜ਼ਿਆਦਾ ਖਤਰਨਾਕ ਹੈ, ਕਿਉਂਕਿ ਲੋਕ ਨਾ ਅੰਦਰ ਰਹਿ ਸਕਦੇ ਆ ਨਾ ਬਾਹਰ ਰਹਿ ਸਕਦੇ ਆ। ਆਪਣੇ ਅੱਖਾਂ ਦੇ ਮੂਹਰੇ ਉਹ ਮਕਾਨ ਡਿੱਗਦੇ ਦੇਖਣਗੇ, ਕਿਉਂਕਿ ਜਿਹੜੀਆਂ ਤਰੇੜਾਂ ਨਾ ਜਾਂ ਤਾਂ ਛੋਟੀਆਂ-ਛੋਟੀਆਂ, ਹੁਣ ਬੰਦਾ ਕਹਿੰਦਾ ਚੱਲ ਕੋਈ ਨਹੀਂ, ਪਰ ਜਿੱਥੇ ਪਾੜ ਹੀ ਇੱਕ ਇੱਕ ਦੋ ਦੋ ਇੰਚ ਦਾ ਪੈ ਗਿਆ, ਜਿੱਥੇ ਸਾਫ਼ ਬਾਹਰਲਾ ਪਾਸਾ ਦਿਖਾਈ ਦਿੰਦਾ, ਉਹ ਕਿਸੇ ਵੇਲੇ ਵੀ ਡਿੱਗ ਸਕਦਾ ਮਕਾਨ। ਉਹਨਾਂ ਲੋਕਾਂ ਦੀ ਹੁਣ ਬਾਂਹ ਫੜਨ ਦੀ ਜ਼ਰੂਰਤ ਹੈ। ਬਹੁਤ ਸਾਰੀ ਮਦਦ ਕੀਤੀ ਵੀ ਜਾ ਰਹੀ ਹੈ। ਸੋ ਇੱਕ ਦੂਸਰੇ ਮਦਦ ਕਰਨ ਦੇ ਲਈ ਅੱਗੇ ਹਰ ਇੱਕ ਨੂੰ ਆਉਣਾ ਚਾਹੀਦਾ। ਅੱਗੇ ਜੇ ਗੱਲ ਕਰ ਦਈਏ ਹਰਿਆਣੇ ਦੀ ਕਰਦੇ ਹਾਂ, ਕਿਉਂਕਿ ਹਰਿਆਣੇ ਦੇ ਵਿੱਚ ਇੱਕ ਖਬਰ ਆਈ ਹੈ ਕਿ ਉਨੱਤੀ ਲੱਖ ਏਕੜ ਨੁਕਸਾਨ ਉੱਥੇ ਪੰਜ ਲੱਖ ਕਿਸਾਨਾਂ ਦਾ ਹੋਇਆ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਪੰਦਰਾਂ ਸਤੰਬਰ ਤੱਕ ਡਾਟਾ ਸਾਹਮਣੇ ਆਇਆ ਸੀ ਕਿ ਪੰਜ ਲੱਖ ਕਿਸਾਨਾਂ ਦਾ ਉਨੱਤੀ ਲੱਖ ਏਕੜ ਫਸਲ ਦਾ ਨੁਕਸਾਨ ਹੋ ਗਿਆ। ਮੀਂਹ ਸਭ ਤੋਂ ਵੱਧ ਜੇ ਇਸ ਵਾਰ ਕਿਤੇ ਨੁਕਸਾਨ ਵਾਲਾ ਪਿਆ ਤਾਂ Punjab ਦੇ ਵਿੱਚ ਸੀ। ਵੈਸੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ ਇੱਥੇ ਵੀ ਮੀਂਹ ਪਿਆ। Punjab ਦੇ ਵਿੱਚ ਜਿਹੜਾ ਫਸਲੀ ਨੁਕਸਾਨ ਹੋਇਆ ਉਹ ਘੱਟ ਨਹੀਂ ਸੀ। ਹੁਣ ਇਹ ਜਦੋਂ ਖਬਰਾਂ ਆਉਂਦੀਆਂ ਨੇ ਕਿ ਉਨੱਤੀ ਲੱਖ ਏਕੜ ਹਰਿਆਣੇ ਦੇ ਵਿੱਚ ਫਸਲ ਬਰਬਾਦ ਹੋ ਗਈ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਗੜਬੜੀਆਂ ਜ਼ਰੂਰ ਹੋਈਆਂ ਹੋਣਗੀਆਂ। ਹੁਣ ਹੌਲੀ-ਹੌਲੀ ਕਰਕੇ ਇਹ ਡਾਟਾ ਸਾਹਮਣੇ ਆ ਗਿਆ। ਜਦੋਂ ਰਜਿਸਟ੍ਰੇਸ਼ਨ ਚੱਲਦੀ ਪਈ ਸੀ ਤਾਂ ਰਜਿਸਟ੍ਰੇਸ਼ਨ ਦੇ ਦੌਰਾਨ ਪਤਾ ਲੱਗਿਆ ਕਿ ਬੰਦੇ ਹਰਿਆਣੇ ਦੇ ਆ, ਇਹਨਾਂ ਵਿੱਚੋਂ ਕੁਝ ਬੰਦੇ ਰਾਜਸਥਾਨ ਦੇ ਆ, ਇਹਨਾਂ ਵਿੱਚੋਂ ਕੁਝ ਬੰਦੇ ਉੱਤਰ ਪ੍ਰਦੇਸ਼ ਦੇ ਆ। ਜ਼ਮੀਨ ਹਰਿਆਣੇ ਦੇ ਵਿੱਚ ਹੈ, ਬੰਦਾ ਕੋਈ ਰਾਜਸਥਾਨ ਦਾ, ਕੋਈ ਉੱਤਰ ਪ੍ਰਦੇਸ਼ ਦਾ, ਤੇ ਰਜਿਸਟ੍ਰੇਸ਼ਨ ਉਹਨਾਂ ਦੇ ਨਾਂ ਦੀ ਹੋ ਗਈ ਹੈ। ਤੇ ਜੇ ਉਹਨਾਂ ਦੇ ਨਾਂ ਤੇ ਰਜਿਸਟ੍ਰੇਸ਼ਨ ਹੋ ਗਈ ਆ ਤਾਂ ਫਿਰ ਮੁਆਵਜ਼ਾ ਕਿਹਦੇ ਖਾਤੇ ਵਿੱਚ ਆਏਗਾ? ਵੈਸੇ ਤਾਂ ਸਾਢੇ ਉਨੱਤੀ ਲੱਖ ਏਕੜ ਫਸਲ ਦਾ ਨੁਕਸਾਨ ਹਰਿਆਣੇ ਵਿੱਚ ਹੋਇਆ ਜਾਂ ਨਹੀਂ, ਜਾਂਚ ਤਾਂ ਇਹ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਘਪਲਾ ਦੱਸਿਆ ਜਾ ਰਿਹਾ। ਪਰ ਫਿਰ ਵੀ ਜੇ ਹੁਣ ਉਹ ਲੋਕ ਯੂਪੀ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਜਿਨ੍ਹਾਂ ਦੇ ਨਾਂ ਤੇ ਰਜਿਸਟ੍ਰੇਸ਼ਨ ਹੋਈ ਆ, ਤੇ ਮੁਆਵਜ਼ਾ ਕਿਹਦੇ ਖਾਤੇ ਵਿੱਚ ਆਵੇਗਾ? ਅੱਜ ਇਹਨੂੰ ਲੈ ਕੇ ਸਾਰਾ ਦਿਨ ਹੀ ਬਹਿਸ ਹੁੰਦੀ ਰਹੀ। ਕੁਰੂਕਸ਼ੇਤਰ, ਭਿਵਾਨੀ, ਇਸ ਤੋਂ ਇਲਾਵਾ ਹੋਰ ਵੀ ਕਈ ਥਾਵਾਂ ਨੇ ਜਿੱਥੇ ਇੱਕ ਪੋਰਟਲ ਸ਼ੁਰੂ ਕੀਤਾ ਗਿਆ ਸੀ। ਪੋਰਟਲ ਇਸ ਕਰਕੇ ਸ਼ੁਰੂ ਕੀਤਾ ਗਿਆ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾ ਸਕੇ, ਇਹ ਕਿਸਾਨ ਰਜਿਸਟ੍ਰੇਸ਼ਨ ਕਰਾਉਣ। ਪਰ ਰਜਿਸਟ੍ਰੇਸ਼ਨ ਦੇ ਦੌਰਾਨ ਇਹ ਸਾਹਮਣੇ ਆ ਗਿਆ, ਭਿਵਾਨੀ ਦੇ ਵਿੱਚ ਛਿਹੱਤਰ ਹਜ਼ਾਰ ਚਾਰ ਸੌ ਉੱਨੀ ਕਿਸਾਨ ਜਿਨ੍ਹਾਂ ਨੇ ਦੱਸਿਆ ਸਾਡੀ ਫਸਲ ਖਰਾਬ ਹੋਈ ਹੈ, ਚਾਰ ਲੱਖ ਬਵੰਜਾ ਹਜ਼ਾਰ ਏਕੜ ਤੋਂ ਵੱਧ ਖਰਾਬਾ ਉੱਥੇ ਦੱਸਿਆ। ਹਿਸਾਰ ਦੇ ਵਿੱਚ ਪਝੱਤਰ ਹਜ਼ਾਰ ਤਿੰਨ ਸੌ ਅਠਤਾਲੀ ਕਿਸਾਨ, ਮਹਿੰਦਰਗੜ੍ਹ ਵਿੱਚ ਸਤਾਹਠ ਹਜ਼ਾਰ ਛੇ ਸੌ ਬਵੰਜਾ ਕਿਸਾਨ, ਸਿਰਸੇ ਵਿੱਚ ਛੱਤੀ ਹਜ਼ਾਰ ਪੰਜ ਸੌ ਚੁਤਾਲੀ ਕਿਸਾਨ ਜਿਨ੍ਹਾਂ ਨੇ ਦੱਸਿਆ ਸਾਡਾ ਖਰਾਬਾ ਹੋਇਆ, ਕਿਸੇ ਦੀ ਦੋ ਲੱਖ ਤਰਤਾਲੀ ਹਜ਼ਾਰ ਏਕੜ, ਕਿਸੇ ਦੀ ਦੋ ਲੱਖ ਛਿਆਸੀ ਹਜ਼ਾਰ ਏਕੜ, ਕਿਸੇ ਦੀ ਚਾਰ ਲੱਖ ਚੁਰੰਜਾ ਹਜ਼ਾਰ ਏਕੜ, ਇਹ ਜਿਹੜੀਆਂ ਜ਼ਮੀਨਾਂ ਉਹਨੇ ਦੱਸਿਆ ਕਿ ਸਾਡਾ ਨੁਕਸਾਨਿਆ ਗਿਆ ਕੰਮ। ਜੇ ਵਾਕਈ ਨੁਕਸਾਨਿਆ ਗਿਆ, ਮੁਆਵਜ਼ਾ ਉਹਨਾਂ ਨੂੰ ਮਿਲ ਜਾਏਗਾ, ਪਰ ਇਹ ਕਿਸਾਨ ਤਾਂ ਉੱਥੋਂ ਦੇ ਰਹਿਣ ਵਾਲੇ ਹੈ ਹੀ ਨਹੀਂ, ਇਹ ਤਾਂ ਦੂਜੇ ਸੂਬਿਆਂ ਦੇ ਹੈ ਤੇ ਮੁਆਵਜ਼ਾ ਮਿਲਣਾ ਕਿਵੇਂ ਹੈ? ਜੇ ਇਹ ਗਲਤੀ ਰਜਿਸਟ੍ਰੇਸ਼ਨ ਦੇ ਦੌਰਾਨ ਹੋਈ ਹੈ ਤਾਂ ਬਹੁਤ ਵੱਡੀ ਗਲਤੀ ਹੈ, ਇਹਨੂੰ ਠੀਕ ਕਰਨਾ ਚਾਹੀਦਾ। ਤੇ ਜੇ ਜਾਣਬੁੱਝ ਕੇ ਇੱਕ ਸਾਜ਼ਿਸ਼ ਰਚੀ ਗਈ ਹੈ ਤੇ ਇਹਦੇ ਮਤਲਬ ਪਰਦੇ ਦੇ ਪਿੱਛੇ ਕੋਈ ਬਹੁਤ ਵੱਡੀ ਗੇਮ ਚੱਲਦੀ ਪਈ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਕੰਮ ਹੋਏ ਹੈ। ਸਾਡੇ ਮੁਲਕ ਦੇ ਵਿੱਚ ਕਈ ਸਕੀਮਾਂ ਜਿਹੜੇ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਪਹੁੰਚਦੀਆਂ ਨਹੀਂ, ਫਾਇਦਾ ਉਹਨਾਂ ਨੂੰ ਮਿਲਦਾ ਹੀ ਨਹੀਂ। ਕਈ ਬੰਦੇ ਇਸ ਦੁਨੀਆ ਤੇ ਮਰ ਗਏ ਹੈ ਹੀ ਨਹੀਂ, ਉਹਨਾਂ ਦੀ ਪੈਨਸ਼ਨ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਰਹੇ ਆ। ਕਈ ਪੈਨਸ਼ਨ ਪਤਾ ਨਹੀਂ ਲੱਗਦਾ ਲੱਗੀ ਪਈ ਆ, ਪਰ ਜਾਂਦੀ ਕਿਹੜੇ ਖਾਤਿਆਂ 'ਚ ਪਈ ਆ ਇਹ ਪਤਾ ਨਹੀਂ ਲੱਗਦਾ। ਹਰਿਆਣੇ ਦੇ ਵਿੱਚ ਇੱਕ ਲੱਖ ਤੋਂ ਵੱਧ ਮੁਰਦੇ ਜਿਹੜੇ ਪੈਨਸ਼ਨ ਲੈ ਰਹੇ ਆ, Punjab ਦੇ ਵਿੱਚ ਵੀ ਉਹਨਾਂ ਦੀ ਗਿਣਤੀ ਵੱਡੀ ਹੈ। ਆ ਸੁਖਨਾ ਲੇਕ ਦੇ ਉੱਪਰ ਜਦੋਂ ਸਾਰੇ ਲੋਕ ਇਕੱਠੇ ਹੋਏ ਸੀ ਕਿ ਅਸੀਂ ਭਾਈ ਜਿਉਂਦੇ ਆ ਤੇ ਸਾਡੇ ਨਾਂ ਦੀ ਕੋਈ ਪੈਨਸ਼ਨ ਲਈ ਜਾ ਰਿਹਾ, ਮਰਿਆਂ ਵਾਲੀ ਪੈਨਸ਼ਨ ਲਈ ਜਾ ਰਿਹਾ, ਰੌਲਾ ਉਸ ਵੇਲੇ ਵੀ ਪਿਆ। ਪਰ ਇਹ ਜੋ ਖਬਰਾਂ ਆ ਰਹੀਆਂ ਨੇ, ਖੇਤੀ ਦਾ ਖਰਾਬਾ ਹੋਇਆ ਠੀਕ ਹੈ, ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਆ, Punjab 'ਚ ਆ, ਰਾਜਸਥਾਨ ਦੇ ਵਿੱਚ ਇੰਨਾ ਜ਼ਿਆਦਾ ਨਹੀਂ ਹੋਇਆ, ਉੱਤਰ ਪ੍ਰਦੇਸ਼ ਤੇ ਗੰਗਾ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਨੁਕਸਾਨ ਹੋਇਆ। ਪਰ ਜੇ ਵਾਕਈ ਸਾਢੇ ਪੰਜ ਲੱਖ ਏਕੜ ਤੋਂ ਵੱਧ ਦਾ ਨੁਕਸਾਨ ਇਹ ਹੋਇਆ ਤਾਂ ਫਿਰ ਇਹਦੇ ਵਿੱਚ ਬਹੁਤ ਵੱਡਾ ਅੰਕੜਾ ਜਾਂ ਤਾਂ ਛੁਪਾਇਆ ਜਾ ਰਿਹਾ ਹੈ ਜਾਂ ਇਸ ਮਾਮਲੇ 'ਚ ਕੋਈ ਗੜਬੜੀ ਹੈ। ਸੱਚ ਸਾਹਮਣੇ ਆਉਣਾ ਚਾਹੀਦਾ, ਜਾਂਚ ਇਹਦੀ ਹੋਣੀ ਚਾਹੀਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਐਸ ਟੀ ਦੀ। ਸਰਕਾਰ ਨੇ ਐਲਾਨ ਕੀਤਾ ਕਿ ਜੀ ਐਸ ਟੀ ਦੇ ਦਾਇਰੇ ਦੇ ਵਿੱਚ ਜਿਹੜੀਆਂ ਵਸਤੂਆਂ ਆ ਰਹੀਆਂ ਨੇ ਉੱਤੇ ਟੈਕਸ ਜਿਹੜਾ ਲੱਗਦਾ ਹੈ ਉਹ ਘਟਾਇਆ ਜਾਵੇਗਾ। ਪ੍ਰਧਾਨ ਮੰਤਰੀ ਮੋਦੀ ਸਾਹਿਬ ਲੋਕਾਂ ਦੇ ਰੂਬਰੂ ਹੋਏ, ਉਹਨਾਂ ਨੇ ਇਹਨੂੰ ਬਹੁਤ ਵੱਡੀ ਉਪਲਬਧੀ ਦੱਸਿਆ। ਛਪੰਜਵੀਂ ਜੀ ਐਸ ਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ। ਬਹੁਤ ਸਾਰੇ ਲੋਕ ਇਸ ਖਬਰ ਨੂੰ ਦੋ ਨਜ਼ਰੀਏ ਨਾਲ ਦੇਖਦੇ ਆ। ਇੱਕ ਤਾਂ ਇੰਨੀ ਲੇਟ ਜਾ ਕੇ ਯਾਦ ਕਿਉਂ ਆਇਆ? ਛਪੰਜਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਟੈਕਸ ਲੋਕਾਂ ਤੇ ਜ਼ਿਆਦਾ ਆ, ਬੋਝ ਘਟਾਉਣਾ। ਤੇ ਦੂਸਰੀ ਗੱਲ ਇਹ ਹੈ ਕਿ ਦੋ ਹਜ਼ਾਰ ਉਨੱਤੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀ ਸਰਕਾਰ ਖੁਦ ਨੂੰ ਇੰਨਾ ਕੁ ਮਜ਼ਬੂਤ ਕਰਨਾ ਚਾਹੁੰਦੀ ਹੈ ਕਿ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਮੋਦੀ ਸਾਹਿਬ ਆਉਣਾ ਚਾਹੁੰਦੇ ਨੇ? ਇਹ ਹੁਣ ਵੱਖਰੇ ਤਰ੍ਹਾਂ ਦੀ ਚਰਚਾ ਚੱਲ ਪਈ ਹੈ। ਚਰਚਾ ਤੇ ਇਹ ਵੀ ਸੀ ਕਿ ਪਝੱਤਰ ਸਾਲ ਦਾ ਜਦੋਂ ਕੋਈ ਸਿਆਸਤਦਾਨ ਭਾਰਤੀ ਜਨਤਾ ਪਾਰਟੀ ਵਿੱਚ ਹੋ ਜਾਂਦਾ ਜਾਂ ਫਿਰ ਆਰ ਐਸ ਐਸ ਵਿੱਚ ਹੋ ਜਾਂਦਾ, ਉਹਨੂੰ ਇੱਕ ਪਾਸੇ ਕਰ ਦਿੱਤਾ ਜਾਂਦਾ। ਪਰ ਇਸ ਵਾਰ ਨਾ ਤਾਂ ਆਰ ਐਸ ਵਾਲਿਆਂ ਦੇ ਵਿੱਚੋਂ ਜਿਹੜੇ ਮੋਹਨ ਭਾਗਵਤ ਪਝੱਤਰ ਸਾਲ ਦੇ ਹੋਏ ਹੈ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਝੱਤਰ ਸਾਲ ਦੇ ਹੋਏ। ਹੁਣ ਆਉਂਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਕਿ ਇਹਨਾਂ ਦੀ ਪ੍ਰਧਾਨਗੀ ਦੇ ਹੇਠ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਇਹਨਾਂ ਦੇ ਨਾਲ ਕੰਮ ਕਰਨ ਨੂੰ ਤਿਆਰ ਹਾਂ। ਪਰ ਉੱਥੇ ਹੀ ਕੀ ਚੌਥੀ ਵਾਰ ਸੱਤਾ ਦੇ ਵਿੱਚ ਆਉਣ ਲਈ ਭਾਰਤੀ ਜਨਤਾ ਪਾਰਟੀ ਨੇ ਇਹ ਬਹੁਤ ਵੱਡੇ ਜਿਹੜੇ ਅਹਿਮ ਫੈਸਲੇ ਉਹ ਲਏ ਆ?
ਪਰ ਆਮ ਲੋਕਾਂ ਲਈ ਮੰਨਿਆ ਜਾ ਰਿਹਾ ਥੋੜਾ ਬਹੁਤਾ ਫਾਇਦਾ ਜ਼ਰੂਰ ਹੋਵੇਗਾ। ਉਹਦਾ ਕਾਰਨ ਕੀ ਹੈ? ਕਿਉਂਕਿ G S T ਦੇ ਉੱਪਰ ਜਿਹੜਾ ਟੈਕਸ ਸੀਗਾ ਜਿਹੜਾ ਲੱਗਦਾ, ਉਹਦੀਆਂ ਸਲੈਬ ਵੱਖ-ਵੱਖ ਸੀ। ਪੰਜ ਫੀਸਦੀ ਸੀ, ਬਾਰਾਂ ਫੀਸਦੀ ਸੀ, ਅਠਾਰਾਂ ਫੀਸਦੀ, ਤੀਹ ਫੀਸਦੀ ਤੱਕ। ਪਰ ਹੁਣ ਦੋ ਰਹਿ ਗਈਆਂ, ਪੰਜ ਤੇ ਅਠਾਰਾਂ। ਹੁਣ ਦੂਸਰੀ ਗੱਲ ਜਿਹੜੀ ਹੈ ਇਹਦੇ ਵਿੱਚ ਦੇਖਣ ਵਾਲੀ ਆ ਕਿ ਸਰਕਾਰ ਨੇ ਟੈਕਸ ਸਿਸਟਮ ਨੂੰ ਆਸਾਨ ਕਰਨ ਦੇ ਲਈ ਇਹ ਸਾਰਾ ਕੁਝ ਕੀਤਾ ਜਾਂ ਫਿਰ ਵਾਕਈ ਸਰਕਾਰ ਨੂੰ ਲੱਗਦਾ ਸੀ ਕਿ ਇਸ ਵਾਰ ਬਹੁਤ ਸਾਰੇ ਲੋਕਾਂ ਤੇ ਬਹੁਤ ਸਾਰਾ ਆਰਥਿਕ ਤੌਰ ਤੇ ਪਹਿਲਾਂ ਹੀ ਬੋਝ ਪੈ ਗਿਆ, ਇਸ ਕਰਕੇ ਇਹ ਫੈਸਲਾ ਲਿਆ ਗਿਆ। ਹੁਣ ਸਸਤਾ ਜੇ ਦੇਖੀਏ, ਏਸੀ ਸਸਤੇ ਹੋਣਗੇ, ਵਾਸ਼ਿੰਗ ਮਸ਼ੀਨ ਸਸਤੀਆਂ ਹੋਣਗੀਆਂ, ਦੁੱਧ, ਪਨੀਰ, ਬੱਚਿਆਂ ਦੇ ਖਿਡੌਣੇ, ਇੱਥੋਂ ਤੱਕ ਕਿ ਬੱਚਿਆਂ ਦੇ ਲਈ ਪੈਨਸਲ, ਰਬੜ, ਸ਼ਾਰਪਨਰ, ਸਾਰੀਆਂ ਚੀਜ਼ਾਂ ਤੇ ਜਿਨ੍ਹਾਂ ਤੇ G S T ਲੱਗਦਾ, ਚਾਹੇ ਦੁੱਧ ਹੈ ਉਹਦੇ ਉੱਪਰ ਵੀ ਜਿਹੜੀ G S T ਘਟੀ ਹੈ, ਉਹਦਾ ਫਾਇਦਾ ਕਿਤੇ ਨਾ ਕਿਤੇ ਹੁਣ ਹੋਣਾ। ਦੂਸਰੇ ਪਾਸੇ ਦੇਖਿਆ ਜਾਵੇ, ਖਾਣ ਪੀਣ ਦੀਆਂ ਵਸਤੂਆਂ ਜਿਹੜੀਆਂ ਹਰ ਰੋਜ਼ ਵਰਤੋਂ ਵਾਲੀਆਂ ਨੇ, ਉਦੋਂ ਵੀ ਫਾਇਦਾ ਹੋਣਾ। ਸਰਕਾਰ ਕਹਿ ਰਹੀ ਹੈ ਕਿ ਇਹਦੇ ਕਰਕੇ ਪਚਾਸੀ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਣ ਦੀ ਸੰਭਾਵਨਾ, ਪਰ ਫਿਰ ਵੀ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ। ਪਰ ਦੂਸਰਾ ਪੱਖ ਇਹ ਵੀ ਹੈ ਕਿ ਜਦੋਂ ਦਾ G S T ਚੱਲਦਾ ਪਿਆ, ਕਦੀ ਇੱਕ ਲੱਖ ਕਰੋੜ ਰੁਪਏ ਦੀ ਕਲੈਕਸ਼ਨ, ਕਦੀ ਦੋ ਲੱਖ ਕਰੋੜ ਰੁਪਏ ਦੀ ਕਲੈਕਸ਼ਨ, ਕਦੀ ਇਸ ਤੋਂ ਜ਼ਿਆਦਾ ਪੈਸਾ ਹਰ ਸਾਲ ਖਾਤਿਆਂ ਦੇ ਵਿੱਚ ਆਇਆ ਵੀ ਆ। ਕੀ ਟੈਕਸ ਤੋਂ ਕਮਾਇਆ ਗਿਆ ਉਹ ਪੈਸਾ ਲੋਕਾਂ ਲਈ ਲੱਗਿਆ ਕਿ ਨਹੀਂ? ਕੀ ਟੈਕਸ ਦੇ ਰੂਪ ਦੇ ਵਿੱਚ ਇਕੱਠਾ ਕੀਤਾ ਗਿਆ ਪੈਸਾ ਸਰਕਾਰੀ ਸਹੂਲਤਾਂ ਦੇ ਰੂਪ 'ਚ ਲੋਕਾਂ ਤੱਕ ਪਹੁੰਚਿਆ ਜਾਂ ਨਹੀਂ? ਕਿੰਨੇ ਕੁ ਵਧੀਆ ਤਰੀਕੇ ਨਾਲ ਸਰਕਾਰੀ ਹਸਪਤਾਲ ਬਣੇ, ਲੋਕ ਸਵਾਲ ਪੁੱਛਦੇ ਅੱਜ ਵੀ। ਸਰਕਾਰੀ ਸਕੂਲਾਂ ਵਿੱਚ ਕਿੰਨਾ ਕੁ ਵਧੀਆ ਕੰਮ ਹੋਇਆ, ਅੱਜ ਵੀ ਲੋਕ ਸਵਾਲ ਪੁੱਛਦੇ ਆ। ਪਰ ਫਿਰ ਵੀ ਹੁਣ ਸਰਕਾਰ ਜੇ ਦਾਅਵਾ ਕਰਦੀ ਆ, ਚਾਹੇ ਟੂ ਵੀਲਰ ਨੇ ਚਾਹੇ ਫੋਰ ਵੀਲਰ ਹੈ, ਉਹਦਾ ਵੀ ਫਾਇਦਾ ਲੋਕਾਂ ਨੂੰ ਹੋਣਾ, ਤਾਂ ਮੰਨਿਆ ਜਾ ਰਿਹਾ ਕਿ ਇਹ ਗੱਲ ਜਿਹੜੀ ਹੈ ਉਹ ਚੰਗੀ ਹੋ ਸਕਦੀ ਹੈ। ਮੋਟਰਸਾਈਕਲ ਵੀ ਸਸਤੇ ਹੋਣੇ ਹੈ, ਗੱਡੀਆਂ ਵੀ ਸਸਤੀਆਂ ਹੋ ਰਹੀਆਂ ਨੇ। ਕਿਸੇ ਦੇ ਉੱਪਰ ਪੈਂਤੀ ਹਜ਼ਾਰ ਦਾ ਫਾਇਦਾ, ਕਿਤੇ ਜਿਹੜੀ ਵੱਡੀ ਗੱਡੀ ਹੈ ਹੁਣ ਸੱਤਰ ਲੱਖ ਦੀ ਗੱਡੀ ਉੱਤੇ ਸਾਢੇ ਚਾਰ ਲੱਖ ਦਾ ਫਾਇਦਾ ਸਿੱਧਾ ਹੀ ਹੋ ਜਾਊਗਾ ਕੋਈ ਕਹਿੰਦਾ, ਪਰ ਸੱਤਰ ਲੱਖ ਆਮ ਬੰਦੇ ਦੀ ਪਹੁੰਚ ਵਾਲੀ ਕਿੱਥੋਂ ਸੀ? ਆਮ ਪਹੁੰਚ ਵਾਲਾ ਮੋਟਰਸਾਈਕਲ ਜਿਹੜਾ ਸੱਤਰ ਹਜ਼ਾਰ ਦਾ ਸੀ ਉਹ ਤੇ ਛੇ ਹਜ਼ਾਰ ਦਾ ਫਾਇਦਾ ਹੋ ਹੋ ਸਕਦਾ ਪੰਜ ਦਾ ਹੋ ਜਾਵੇ, ਹੋ ਸਕਦਾ ਚਾਰ ਦਾ ਹੋ ਜਾਵੇ, ਪਰ ਕਿਤੇ ਨਾ ਕਿਤੇ ਕੁਛ ਕੁ ਫਾਇਦਾ ਆਮ ਲੋਕਾਂ ਲਈ ਹੋਣ ਵਾਲਾ ਹੈ। ਸਤਾਰਾਂ ਸਤੰਬਰ ਨੂੰ ਵਿਸ਼ਾਖਾਪਟਨਮ ਦੇ ਵਿੱਚ ਜਦੋਂ ਇੱਕ ਪ੍ਰੋਗਰਾਮ ਹੁੰਦਾ ਤਾਂ ਉੱਥੇ G S T reform ਦੇ ਬਾਰੇ ਗੱਲ ਚੱਲੀ। ਹਾਲਾਂਕਿ G S T reform ਦੇ ਬਾਰੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਖੁਦ ਸੜਕ ਤੇ ਆ ਕੇ ਪ੍ਰਚਾਰ ਕਰ ਰਹੇ ਹੈ ਕਿ ਜਿਹੜਾ ਕੰਮ ਕੀਤਾ ਗਿਆ ਇਹ ਬਹੁਤ ਵਧੀਆ ਕੀਤਾ ਗਿਆ। ਵਧੀਆ ਘਟੀਆ ਲੋਕ ਕਿਸ ਤਰ੍ਹਾਂ ਲੈਣਗੇ, ਦੋ ਹਜ਼ਾਰ ਉਨੱਤੀ ਦੀਆਂ ਚੋਣਾਂ ਤੋਂ ਪਹਿਲਾਂ ਕਿਸ ਨਜ਼ਰੀਏ ਨਾਲ ਇਹਨੂੰ ਦੇਖਿਆ ਜਾਂਦਾ ਹੈ ਕਿ ਵਾਕਈ ਲੋਕਾਂ ਨੂੰ ਇਹਦਾ ਫਾਇਦਾ ਹੋਵੇਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੈ। ਪਰ ਨਾ ਪੈਟਰੋਲ ਦੀ ਕਿਤੇ ਗੱਲ ਹੋਈ ਹੈ, ਨਾ ਡੀਜ਼ਲ ਦੀ ਗੱਲ ਹੋਈ, ਕਿਉਂਕਿ G S T ਦਾਇਰੇ ਵਿੱਚ ਨਹੀਂ ਆਉਂਦਾ ਸੀ। ਪਰ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਚੀਜ਼ਾਂ ਇਹ ਸਸਤੀਆਂ ਹੋਣੀਆਂ ਚਾਹੀਦੀਆਂ ਜਿਹੜੀਆਂ ਹਰ ਰੋਜ਼ ਵਰਤੋਂ ਵਾਲੀਆਂ ਨੇ। ਵੈਸੇ ਹੋ ਸਕਦਾ ਪੂਰਾ ਡਾਟਾ ਸਾਡੇ ਤੱਕ ਪਹੁੰਚਾ ਨਾ ਹੋਵੇ, ਆਉਂਦੇ ਦਿਨਾਂ ਨੂੰ ਜੇਕਰ ਇਸ ਤਰ੍ਹਾਂ ਪੈਟਰੋਲ ਡੀਜ਼ਲ ਦੇ ਉੱਪਰ ਵੀ ਕੋਈ ਫੈਸਲਾ ਲਿਆ ਜਾਂਦਾ ਤਾਂ ਉਸ ਤੇ ਵੀ ਗੱਲਬਾਤ ਕਰਾਂਗੇ। G S T ਦੇ ਵਿੱਚ ਪਹਿਲਾਂ ਪੰਜ, ਬਾਰਾਂ, ਅਠਾਰਾਂ ਤੇ ਉਸ ਤੋਂ ਪਹਿਲਾਂ ਅਠਾਈ ਫੀਸਦੀ ਤੱਕ ਟੈਕਸ ਵਸੂਲਿਆ ਜਾਂਦਾ ਸੀ। ਹੁਣ ਹੋ ਸਕਦਾ ਕਿ ਦੋ ਸਲੈਬ ਜਿਹੜੀਆਂ ਕਰ ਦਿੱਤੀਆਂ ਗਈਆਂ, ਵਾਕਈ ਲੋਕਾਂ ਨੂੰ ਕੋਈ ਨਾ ਕੋਈ ਇਹਦਾ ਫਾਇਦਾ ਹੋ ਜਾਵੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਹਾਜ਼ ਹਾਦਸੇ ਦੀ। ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸਾ ਵਾਪਰਿਆ ਸੀ। ਬੜਾ ਮੰਦਭਾਗਾ ਇਹ ਹਾਦਸਾ ਸੀ, ਦੋ ਸੌ ਸੱਤਰ ਲੋਕਾਂ ਦੀ ਮੌਤ ਹੋਈ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਖਬਰਾਂ ਆਈਆਂ, ਜਾਂਚ ਚੱਲ ਰਹੀ ਹੈ, ਰਿਪੋਰਟਾਂ ਵੀ ਸਾਹਮਣੇ ਆ ਗਈਆਂ, ਪਰ ਕਾਰਨ ਕੀ ਸੀ ਇਹਦੇ ਬਾਰੇ ਕਦੀ ਵੀ ਸਪਸ਼ਟ ਨਹੀਂ ਕੀਤਾ ਗਿਆ। ਮਾਮਲਾ ਅਦਾਲਤਾਂ ਤੱਕ ਪਹੁੰਚਿਆ, ਕਈ ਵਾਰ ਇੱਥੇ ਸੁਣਵਾਈ ਵੀ ਹੋਈ ਹੈ। ਹੁਣ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਇਸ ਗੱਲ ਨੂੰ ਮੰਨਿਆ ਕਿ ਪਾਇਲਟ ਦੀ ਗਲਤੀ ਇਸ ਤੇ ਸੀ ਜਾਂ ਨਹੀਂ, ਪਰ ਜਿਹੜੀ ਚਰਚਾ ਹੋ ਰਹੀ ਹੈ ਉਹ ਬੜੀ ਅਫਸੋਸਜਨਕ ਹੈ। ਇਹਦੀ ਜਾਂਚ ਸੁਤੰਤਰ ਤਰੀਕੇ ਨਾਲ ਹੋਣੀ ਚਾਹੀਦੀ ਹੈ, ਉਹਦੇ ਰਾਹ ਤਲਾਸ਼ਣੇ ਚਾਹੀਦੇ ਨੇ। ਇਸ ਸੰਬੰਧੀ ਕੇਂਦਰ ਸਰਕਾਰ ਨੂੰ ਤੇ ਡੀ ਜੀ ਸੀ ਏ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ। ਜਾਂਚ ਏਜੰਸੀ ਆ ਏ ਏ ਆਈ ਬੀ, ਉਹਦੇ ਕੋਲੋਂ ਵੀ ਜਵਾਬ ਮੰਗਿਆ, ਕਿਉਂਕਿ ਇੱਕ ਰਿਪੋਰਟ ਜਿਹੜੀ ਏ ਏ ਆਈ ਬੀ ਦੀ ਸਾਹਮਣੇ ਆਈ ਸੀ ਉਹਦੇ ਵਿੱਚ ਦੋ ਪਾਇਲਟਾਂ ਦੀ ਆਪਸ ਵਿੱਚ ਹੋਈ ਗੱਲਬਾਤ ਨੂੰ ਆਧਾਰ ਬਣਾਇਆ ਗਿਆ, ਪਰ ਇਹ ਗੱਲਬਾਤ ਇਸ ਗੱਲ ਦਾ ਪੁਖਤਾ ਸਬੂਤ ਨਹੀਂ ਸੀ ਕਿ ਹਾਦਸਾ ਇੱਕ ਪਾਇਲਟ ਦੀ ਗਲਤੀ ਕਰਕੇ ਹੋਇਆ, ਕਿਉਂਕਿ ਉਹਦੇ ਵਿੱਚ ਤਾਂ ਪੁੱਛਿਆ ਗਿਆ ਸੀ ਕਿ ਸਵਿਚ ਤੁਸੀਂ ਬੰਦ ਕੀਤਾ, ਉਹ ਕਹਿੰਦੇ ਨਹੀਂ ਮੈਂ ਨਹੀਂ ਕੀਤਾ। ਕੀ ਇਸ ਗੱਲ ਨੂੰ ਆਧਾਰ ਬਣਾ ਕੇ ਇਹ ਮੰਨਿਆ ਜਾ ਸਕਦਾ ਕਿ ਗਲਤੀ ਹੋਈ ਹੈ? ਦਾਅਵੇ ਬਹੁਤ ਵੱਡੇ ਵੱਡੇ ਨੇ। ਅਮਰੀਕਾ ਦੇ ਕਈ ਐਵੀਏਸ਼ਨ ਐਕਸਪਰਟ ਨੇ ਦਾਅਵਾ ਕੀਤਾ ਦਾਅਵਾ ਕੀਤਾ ਉਹਨਾਂ ਨੇ ਕਿ ਜਿਹੜੀ ਬੋਇੰਗ ਕੰਪਨੀ ਆ ਬਹੁਤ ਕੁਝ ਛੁਪਾ ਰਹੀ ਹੈ। ਇਹਦੇ ਵਿੱਚੋਂ ਪਾਇਲਟ ਜਿਹੜੇ ਸੀਨੀਅਰ ਸੀ, ਜਿਨ੍ਹਾਂ ਦਾ ਵਾਹਵਾ ਤਜਰਬਾ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਇਹ ਵੀ ਲਾਇਆ ਕਿ ਬੋਇੰਗ ਕੰਪਨੀ ਨੇ ਸੌਫਟਵੇਅਰ ਵਿੱਚ ਪਰਿਵਰਤਨ ਕੀਤਾ ਸੀ ਤੇ ਉਸ ਸੌਫਟਵੇਅਰ ਬਾਰੇ ਜਾਣਕਾਰੀ ਪਾਇਲਟਾਂ ਤੋਂ ਛੁਪਾਈ ਸੀ। ਹੁਣ ਇਹ ਸਿਰਫ ਦੋ ਪਾਇਲਟ ਤੋਂ ਜਾਣਕਾਰੀ ਨਹੀਂ ਛੁਪਾਈ, ਬਹੁਤ ਸਾਰੇ ਹੋਰ ਵੀ ਹੈ, ਪਰ ਇਸ ਮਾਮਲੇ ਤੇ ਅਜੇ ਤੱਕ ਖੁੱਲ੍ਹ ਕੇ ਕੋਈ ਵੀ ਬੋਲਿਆ ਨਹੀਂ। ਦੋ ਸੌ ਸੱਤਰ ਲੋਕਾਂ ਦੀ ਮੌਤ ਹੋ ਜਾਣੀ, ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਉਸ ਜਹਾਜ਼ ਹਾਦਸੇ ਵਿੱਚ ਸ਼ਿਕਾਰ ਹੋ ਗਏ ਤੇ ਉਹਨਾਂ ਦੀ ਤਰ੍ਹਾਂ ਹੀ ਬਹੁਤ ਸਾਰੇ ਲੋਕ, ਦੋ ਸੌ ਉਣੱਤਰ ਹੋਰ ਲੋਕ ਜਿਹੜੇ ਮਾਰੇ ਗਏ। ਜ਼ਿੰਮੇਵਾਰ ਕੌਣ ਹੈ? ਇੰਗਲੈਂਡ ਦੇ ਕਈ ਲੋਕ ਸੀ, ਹਾਲਾਂਕਿ ਇੰਗਲੈਂਡ ਦੀ ਅਦਾਲਤ ਵਿੱਚ ਵੀ ਮਾਮਲਾ ਚੱਲਦਾ ਪਿਆ। ਅੱਜ ਇਸ ਮਾਮਲੇ ਵਿੱਚ ਜਸਟਿਸ ਸੂਰਿਆਕਾਂਤ ਤੇ ਜਸਟਿਸ ਕੋਟੇਸ਼ਵਰ ਸਿੰਘ ਜਿਹੜੇ ਨੇ, ਉਹਨਾਂ ਨੇ ਇਹ ਸਵਾਲ ਕੀਤਾ ਕਿ ਜਾਂਚ ਸੁਤੰਤਰਤਾ ਤਰੀਕੇ ਨਾਲ ਕਰਾਉਣੀ ਚਾਹੀਦੀ ਹੈ, ਸੰਭਾਵਨਾ ਘੱਟ ਹੋਣੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ ਕਿ ਆਖਰ ਤੱਕ ਨਾ ਪਹੁੰਚਿਆ ਜਾ ਸਕੇ, ਜਾਂਚ ਤਹਿ ਤੱਕ ਹੋਣੀ ਚਾਹੀਦੀ ਹੈ। ਪਰ ਨਾਲ ਦੀ ਨਾਲ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਸਿਰਫ ਪਾਇਲਟ ਦੀ ਗਲਤੀ ਕਰਕੇ ਹਾਦਸਾ ਵਾਪਰਿਆ, ਇਹਦਾ ਮਤਲਬ ਸਾਰੇ ਪਾਇਲਟਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਇਲਟ ਭਾਈਚਾਰਾ, ਬਹੁਤ ਸਾਰੇ ਸਾਥੀ ਉਹਨਾਂ ਦੇ ਇਸ ਗੱਲ ਤੇ ਨਾਰਾਜ਼ ਸੀ। ਹੁਣ ਆਉਂਦੇ ਦਿਨਾਂ ਨੂੰ ਕੀ ਫੈਸਲਾ ਆਉਂਦਾ ਉਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਇੱਕ ਐਨ ਜੀ ਓ ਨੇ ਇਸ ਮਾਮਲੇ 'ਚ ਕੇਸ ਦਰਜ ਕਰਾ ਦਿੱਤਾ ਤੇ ਹੁਣ ਅਹਿਮਦਾਬਾਦ ਜਹਾਜ਼ ਹਾਦਸੇ ਦੇ ਬਾਰੇ ਆਉਣ ਵਾਲੇ ਸਮੇਂ 'ਚ ਕੋਈ ਨਾ ਕੋਈ ਫੈਸਲਾ ਆ ਸਕਦਾ। ਵੈਸੇ ਕੇਂਦਰ ਸਰਕਾਰ ਨੂੰ ਜਿਹੜੀ ਰਿਪੋਰਟ ਦੇਣ ਨੂੰ ਕਿਹਾ ਗਿਆ, ਏ ਏ ਆਈ ਬੀ ਨੂੰ ਰਿਪੋਰਟ ਦੇਣ ਨੂੰ ਕਿਹਾ ਗਿਆ, ਇਹਨਾਂ ਵਿੱਚੋਂ ਇੱਕ ਰਿਪੋਰਟ ਦਿੱਤੀ ਵੀ ਗਈ ਹੈ, ਪਰ ਉਹਦੇ ਵਿੱਚ ਕਾਰਨ ਸਪਸ਼ਟ ਨਹੀਂ। ਤੇ ਜਦੋਂ ਤੱਕ ਕਾਰਨ ਸਪਸ਼ਟ ਨਹੀਂ ਤਾਂ ਫਿਰ ਰੌਲਾ ਕਿਉਂ ਪਾਇਆ ਜਾ ਰਿਹਾ? ਇਸ ਤੋਂ ਪਹਿਲਾਂ ਇੰਡੋਨੇਸ਼ੀਆ ਦੇ ਵਿੱਚ ਇੱਕ ਜਹਾਜ਼ ਹਾਦਸਾ ਹੋਇਆ ਸੀ, ਤਿੰਨ ਸੌ ਸੱਤਰ ਲੋਕਾਂ ਦੀ ਮੌਤ ਹੋਈ। ਅੱਜ ਤੱਕ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਉਸ ਮਾਮਲੇ ਦੀ ਜਾਂਚ ਅਜੇ ਤੱਕ ਪੂਰੀ ਨਹੀਂ ਹੋ ਸਕੀ। ਕਾਰਨ ਕੀ ਹੈ? ਇਹਦਾ ਮਤਲਬ ਕਿਤੇ ਨਾ ਕਿਤੇ ਗਲਤੀਆਂ ਕੋਈ ਨਾ ਕੋਈ ਜ਼ਰੂਰ ਹੋਣਗੀਆਂ। ਹੁਣ ਕੰਪਨੀ ਦੀ ਗਲਤੀ ਹੈ ਜਾਂ ਨਹੀਂ, ਅਸੀਂ ਇਹ ਬਿਲਕੁਲ ਨਹੀਂ ਕਹਿੰਦੇ, ਕਿਉਂਕਿ ਇਹ ਜਾਂਚ ਦਾ ਵਿਸ਼ਾ ਹੈ, ਪਰ ਇਸ ਮਾਮਲੇ ਵਿੱਚ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਅੱਗੇ ਵਧਦੇ ਹਾਂ, ਗੱਲ ਕਰਦੇ Punjab ਦੀ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਬਹੁਤ ਸਾਰੀਆਂ ਗੱਲਾਂ ਕੀਤੀਆਂ। ਕੁਝ ਦਿਨ ਪਹਿਲਾਂ ਖਬਰਾਂ ਸੀ ਕਿ Punjab ਦੇ ਵਿੱਚ ਲੋਕ ਦਸ ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦੇ ਮੁਫਤ ਦੇ ਵਿੱਚ, ਤੇ ਇੱਕ ਖਬਰ ਚੱਲੀ ਕਿ ਇਹ ਸ਼ੁਰੂ ਕਦੋਂ ਹੋਣਾ। ਫਿਰ ਨਾਲ ਹੀ ਗੱਲ ਚੱਲ ਪਈ ਕਿ ਨਵੀਆਂ ਯੋਜਨਾਵਾਂ ਦਾ ਐਲਾਨ ਤਾਂ ਕੀਤਾ ਜਾ ਰਿਹਾ, ਪੁਰਾਣੀਆਂ ਯੋਜਨਾਵਾਂ ਦਾ ਕੀ ਬਣੇਗਾ। ਔਰਤਾਂ ਨੂੰ ਗਿਆਰਾਂ ਸੌ ਰੁਪਏ ਆਰਥਿਕ ਤੌਰ ਤੇ ਮਜ਼ਬੂਤ ਕਰਨ ਲਈ ਵਾਅਦਾ ਕੀਤਾ ਸੀ ਕਿ ਤੁਹਾਨੂੰ ਦਵਾਂਗੇ, ਪਰ ਨਹੀਂ ਦਿੱਤੇ ਗਏ। ਸਰਕਾਰ ਕਹਿ ਰਹੀ ਹੈ ਕਿ ਬਜਟ ਸੈਸ਼ਨ ਤੋਂ ਪਹਿਲਾਂ ਅਸੀਂ ਇਸ ਬਾਰੇ ਵਿਚਾਰ ਕਰਾਂਗੇ ਤੇ ਔਰਤਾਂ ਦੇ ਖਾਤਿਆਂ ਵਿੱਚ ਗਿਆਰਾਂ ਸੌ ਰੁਪਈਆ ਹਰ ਮਹੀਨੇ ਪਾਇਆ ਕਰਾਂਗੇ। ਚਲੋ ਦੋ ਹਜ਼ਾਰ ਛੱਬੀ ਤੱਕ ਇਹ ਗੱਲ ਪਹੁੰਚ ਗਈ ਹੈ, ਪਰ ਉਸ ਤੋਂ ਬਾਅਦ ਹੁਣ ਜਦੋਂ ਇਹ ਖਬਰ ਚੱਲੀ ਹੈ ਕਿ ਹਸਪਤਾਲਾਂ ਦੇ ਵਿੱਚ ਬਹੁਤ ਸਾਰੇ ਲੋਕ ਧੱਕੇ ਖਾਂਦੇ ਹੈ, ਦਸ ਲੱਖ ਰੁਪਈਏ ਤੱਕ ਇਲਾਜ ਉਹਨਾਂ ਦਾ ਹੋਇਆ ਕਰੇਗਾ, ਤੇ ਅੱਜ ਐਲਾਨ ਕੀਤਾ ਗਿਆ ਕਿ ਆਧਾਰ ਕਾਰਡ ਨਾਲ ਵੋਟਰ ਕਾਰਡ ਇਹ ਦੋ ਸਬੂਤ ਦੇ ਤੌਰ ਤੇ ਦਿੱਤੇ ਜਾ ਸਕਦੇ ਆ ਤੇ ਨਾਲ ਦੀ ਨਾਲ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਇਹਦੀ ਰਜਿਸਟ੍ਰੇਸ਼ਨ ਲਈ ਆਉਂਦੇ ਦਿਨਾਂ ਨੂੰ ਕੰਮ ਸ਼ੁਰੂ ਹੋ ਜਾਣਾ, ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕੰਮ ਸ਼ੁਰੂ ਹੋ ਜਾਣਾ ਤੇ ਉਸ ਤੋਂ ਬਾਅਦ ਲੋਕ ਫਾਇਦਾ ਚੁੱਕ ਸਕਦੇ ਆ। ਦੇਖੋ, ਜੇ ਤਾਂ ਵਾਕਈ ਇਸ ਤਰ੍ਹਾਂ ਹੁੰਦਾ ਤਾਂ ਫਿਰ ਬਹੁਤ ਵਧੀਆ ਹੋਵੇਗਾ, ਕਿਉਂਕਿ Punjab ਦੇ ਬਹੁਤ ਸਾਰੇ ਲੋਕ ਆਰਥਿਕ ਤੌਰ ਤੇ ਮਜ਼ਬੂਤ ਨਹੀਂਗੇ, ਕਮਜ਼ੋਰ ਹੈ, ਉਹਨਾਂ ਨੂੰ ਇਸ ਤਰ੍ਹਾਂ ਦੀ ਸਹੂਲਤ ਦੀ ਜ਼ਰੂਰਤ ਹੈ। ਕਿਉਂਕਿ ਸਰਕਾਰ ਸੱਤਾ ਵਿੱਚ ਇਸੇ ਕਰਕੇ ਆਈ ਸੀ, ਅਸੀਂ ਸਿੱਖਿਆ ਲਈ ਤੇ ਸਿਹਤ ਲਈ ਪੂਰੀ ਜਾਨ ਲਾ ਦਿਆਂਗੇ, ਤੇ ਜੇ ਸਿਹਤ ਲਈ ਕੰਮ ਕਰਨ ਲੱਗੇ ਆ ਤਾਂ ਕੰਮ ਚੰਗਾ ਹੋ ਸਕਦਾ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਲੋਕਾਂ ਨੂੰ ਹੁਣ ਵੀ ਮਿਲਦੀਆਂ ਮੁਫਤ ਦੇ ਵਿੱਚ। ਵੈਸੇ ਤਾਂ ਬਹੁਤ ਸਾਰੇ ਲੋਕ ਇਸ ਖਿਲਾਫ ਨੇ ਕਿ ਮੁਫਤ ਦੀਆਂ ਸਹੂਲਤਾਂ ਬੰਦ ਹੋਣੀਆਂ ਚਾਹੀਦੀਆਂ, ਪਰ ਇਲਾਜ ਜਿਹੜੇ ਲੋਕ ਨਹੀਂ ਕਰਾ ਸਕਦੇ ਉਹਨਾਂ ਲਈ ਇਹ ਸਕੀਮ ਵਧੀਆ ਹੋ ਸਕਦੀ ਹੈ। ਪਰ ਜੇ ਭ੍ਰਿਸ਼ਟਾਚਾਰ ਨਾ ਵਧਿਆ ਤਾਂ, ਜੇ ਘਾਲਾ ਮਾਲਾ ਕਿਤੇ ਨਾ ਹੋਇਆ ਤਾਂ, ਜੇ ਸਹੀ ਨੀਅਤ ਨਾਲ ਪਾਲਿਸੀ ਬਣੀ, ਲੋਕਾਂ ਤੱਕ ਪਹੁੰਚ ਗਈ, ਤੇ ਪਾਲਿਸੀ ਹੋ ਸਕਦਾ ਸਰਕਾਰ ਦੀ ਵਧੀਆ ਸਾਬਤ ਹੋਵੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।